ਜਿਸ ਤਰ੍ਹਾਂ ਹੁਕਮ ਹੋਇਆ ਹੈ ਕਿ ਧਾਰਮਿਕ ਗੀਤ ਜਾਂ ਕਵਿਤਾ ਤੇ ਬੋਲਣੀ ਹੈ, ਤਾਂ ਮੈਂ ਵੀ ਅੱਜ ਧਾਰਮਿਕ ਹੀ ਬੋਲਾਂਗਾ। ਜੇ ਤੇਰੀ ਤਲਵਾਰ ਨਾ ਉੱਠਦੀ ਤਾਂ ਪੰਥ ਦੇ ਪਹਿਰੇਦਾਰ ਨਾ ਹੁੰਦੇ, ਪਿਤਾ ਨਾ ਦਿੱਲੀ ਸੀਸ ਕਟਾਉਂਦੇ ਤਾਂ ਹਿੰਦੂ ਵਿੱਚ ਸੰਸਾਰ ਨਾ ਹੁੰਦੇ, ਮੁਗਲ ਹੀ ਹੁੰਦੇ ਚਾਰ ਚੁਫੇਰੇ, ਜੇ ਵਾਰੇ ਪੁੱਤਰ ਚਾਰ ਨਾ ਹੁੰਦੇ, ਜ਼ੁਲਮ ਜ਼ਬਰ ਦੀ ਟੱਕਰ ਮੋਰੇ ਜੇ ਨੀਲੇ ਤੇ ਅਸਵਾਰ ਨਾ ਹੁੰਦੇ, ਤੇ ਕਾਲੀਆਂ ਪੀਲੀਆਂ ਨੀਲੀਆਂ ਦਸਤਾਰਾਂ ਵਾਲੇ ਅੱਜ ਸਰਦਾਰ ਨਾ ਹੁੰਦੇ। ਬਾਬਕ ਵਾਲਿਆ ਇਹ ਸਭ ਨਾ ਹੁੰਦਾ ਜੇ ਕਲਗੀਧਰ ਅਵਤਾਰ ਨਾ ਹੁੰਦੇ।
ਵਾਹ ਵਾਹ ਵਾਹ।
ਇਹ ਸਭ ਨਾ ਹੁੰਦਾ ਜੇ ਕਲਗੀਧਰ ਅਵਤਾਰ ਨਾ ਹੁੰਦੇ। ਲੋ ਗੀਤ ਪੇਸ਼ ਹੈ। ਕਲਗੀਧਰ ਦੀਆਂ ਖੇਡਾਂ ਦਾ, ਦਸ਼ਮੇਸ਼ ਪਿਤਾ ਦੀਆਂ ਚੋਜਾਂ ਦਾ ਅੰਤ ਨਹੀਂ ਕੋਈ ਆਉਂਦਾ ਏ। ਜੋ ਧਰਮ ਦੀ ਖਾਤਰ, ਕੌਮ ਦੀ ਖਾਤਰ, ਦੇਸ਼ ਦੀ ਖਾਤਰ ਆਪਣਾ ਸਾਰਾ ਸਰਬੰਸ ਲਟਾਉਂਦਾ ਏ, ਕਲਗੀਧਰ ਦੀਆਂ ਖੇਡਾਂ ਦਾ। ਉਮਰ ਸੀ ਭਾਵੇਂ ਅਜੇ ਨਿਆਣੀ, ਪਰ ਹਿੰਦੂਆਂ ਦੀ ਸਮਝ ਕਹਾਣੀ। ਅੱਖੀਆਂ ਵਿੱਚੋਂ ਜੋ ਡੁੱਲਦਾ ਸੀ, ਡੁੱਲਣ ਨਾ ਦਿੱਤਾ ਮੁੜ ਕੇ ਪਾਣੀ। ਉਹਨਾਂ ਦੇ ਜੰਜੂ ਤਿਲਕ ਬਚਾਉਣੇ ਲਈ, ਡੁੱਬਦਾ ਧਰਮ ਜੋ ਪਾਰ ਲਗਾਉਣੇ ਲਈ, ਹਾਂ ਕਰਕੇ ਸਾਂਝੇ ਬੋਲ ਪਿਤਾ ਦਾ ਜੋਸ਼ ਵਧਾਉਂਦਾ ਏ, ਜੋਸ਼ ਵਧਾਉਂਦਾ ਏ। ਜੋ ਧਰਮ ਦੀ ਖਾਤਰ, ਕੌਮ ਦੀ ਖਾਤਰ, ਹਾਂ ਦੇਸ਼ ਦੀ ਖਾਤਰ ਆਪਣਾ ਸਾਰਾ ਸਰਬੰਸ ਲਟਾਉਂਦਾ ਏ, ਕਲਗੀਧਰ ਦੀਆਂ ਖੇਡਾਂ ਦਾ। ਅਫਗਨ ਦੇ ਭਰੇ ਦੀਵਾਨ ਦੇ ਅੰਦਰ ਹੱਥ ਤਲਵਾਰ ਲੈ ਨੰਗੀ, ਗਰਜੇ ਭਰੇ ਦੀਵਾਨ ਦੇ ਅੰਦਰ ਹੱਥ ਤਲਵਾਰ ਲੈ ਨੰਗੀ, ਸੰਗਤ ਕੋਲੋਂ ਗੁਰੂ ਦੀ ਖਾਤਰ ਮੰਗ ਸੀਸਾਂ ਦੀ ਮੰਗੀ। ਕੋਈ ਹੌਸਲਾ ਆਣ ਦਿਖਾਵੇ ਤਾਂ, ਕੋਈ ਆਪਣਾ ਗੁਰੂ ਰਜਾਵੇ ਤਾਂ, ਲਹੂ ਭਿੱਜੀ ਤਲਵਾਰ ਨੂੰ ਮੁੜ ਮੁੜ ਆਲ ਛਕਾਉਂਦਾ ਏ, ਆਲ ਛਕਾਉਂਦਾ ਏ। ਜੋ ਧਰਮ ਦੀ ਖਾਤਰ, ਕੌਮ ਦੀ ਖਾਤਰ, ਹਾਂ ਦੇਸ਼ ਦੀ ਖਾਤਰ ਆਪਣਾ ਸਾਰਾ ਸਰਬੰਸ ਲਟਾਉਂਦਾ ਏ, ਕਲਗੀਧਰ ਦੀਆਂ ਖੇਡਾਂ ਦਾ।
ਪਿਤਾ ਵਾਰਿਆ ਪੁੱਤਰ ਵਾਰੇ ਵਾਰ ਦਿੱਤਾ ਪਰਿਵਾਰ। ਹਾਂ, ਪਿਤਾ ਵਾਰਿਆ ਪੁੱਤਰ ਵਾਰੇ ਵਾਰ ਦਿੱਤਾ ਪਰਿਵਾਰ। ਜ਼ੁਲਮ ਦੇ ਅੱਗੇ ਖੜਨੇ ਵਾਲਾ ਕਰ ਗਏ ਪੰਥ ਤਿਆਰ। ਜੋ ਪੰਥ ਸਜਾਇਆ ਦੁਨੀਆ ਤੇ, ਨਵਾਂ ਰੂਪ ਦਿਖਾਇਆ ਦੁਨੀਆ ਤੇ। ਜੋ ਪੰਥ ਸਜਾਇਆ ਦੁਨੀਆ ਤੇ, ਨਵਾਂ ਰੂਪ ਦਿਖਾਇਆ ਦੁਨੀਆ ਤੇ। ਉਹ ਲੱਖਾਂ ਚੋਂ ਵੀ ਬਾਬਕ ਵਾਲਿਆ ਨਜ਼ਰੀ ਆਉਂਦਾ ਏ, ਨਜ਼ਰੀ ਆਉਂਦਾ ਏ। ਜੋ ਧਰਮ ਦੀ ਖਾਤਰ, ਹਾਂ ਕੌਮ ਦੀ ਖਾਤਰ, ਦੇਸ਼ ਦੀ ਖਾਤਰ ਆਪਣਾ ਸਾਰਾ ਸਰਵੰਸ ਲਟਾਉਂਦਾ ਏ, ਸਰਵੰਸ ਲਟਾਉਂਦਾ ਏ। ਕਲਗੀਧਰ ਦੀਆਂ ਖੇਡਾਂ ਦਾ।
ਵਾਹਿਗੁਰੂ ਵਾਹਿਗੁਰੂ, ਬਹੁਤ ਅੱਛੇ।
ਬਹੁਤ ਹੀ ਬੁਲੰਦ ਆਵਾਜ਼ ਵਿੱਚ ਸਾਡੀ ਰਚਨਾ, ਬਹੁਤ ਹੀ ਖੂਬਸੂਰਤ ਰਚਨਾ।
ਮੈਂ ਜਦ ਵੀ ਇਨਕਲਾਬ ਲਿਖਿਆ, ਮੈਂ ਜਦ ਵੀ ਇਨਕਲਾਬ ਲਿਖਿਆ, ਉਹਨਾਂ ਗੱਦਾਰ ਲਿਖਿਆ ਏ, ਤੇ ਲਿਖਣਾ ਚਾਹਿਆ ਜਦ ਏਕਾ, ਉਹਨਾਂ ਵਪਾਰ ਲਿਖਿਆ ਏ। ਲਿਖਣ 'ਚ ਉਹ ਵੀ ਪੱਕੇ ਨੇ, ਲਿਖਣ 'ਚ ਅਸੀਂ ਵੀ ਕੱਚੇ ਨਹੀਂ। ਕਿ ਲਿਖਣ 'ਚ ਉਹ ਵੀ ਪੱਕੇ ਨੇ, ਲਿਖਣ 'ਚ ਅਸੀਂ ਵੀ ਕੱਚੇ ਨਹੀਂ, ਪਰ ਜਿਸ ਅਸੀਂ ਬੇੜੀਆਂ ਲਿਖਿਆ, ਉਹਨਾਂ ਸ਼ਿੰਗਾਰ ਲਿਖਿਆ ਏ। ਕਿ ਅਸੀਂ ਜਿੱਥੇ ਸ਼ਾਂਤੀ ਲਿਖਣੀ ਚਾਹੀ, ਕਿ ਅਸੀਂ ਜਿੱਥੇ ਸ਼ਾਂਤੀ ਲਿਖਣੀ ਚਾਹੀ, ਉਹਨਾਂ ਖਰੂਦ ਲਿਖ ਦਿੱਤਾ। ਜਦ ਜਦ ਅਸੀਂ ਕਲਮਾਂ ਲਿਖੀਆਂ ਨੇ, ਉਹਨਾਂ ਬਰੂਦ ਲਿਖ ਦਿੱਤਾ। ਕਿ ਇਹੀ ਸਾਡਾ ਤੇ ਉਹਨਾਂ ਦਾ ਸਦੀਆਂ ਸਦੀਆਂ ਦਾ ਰੌਲਾ ਏ, ਕਿ ਇਹੀ ਸਾਡਾ ਤੇ ਉਹਨਾਂ ਦਾ ਸਦੀਆਂ ਸਦੀਆਂ ਦਾ ਰੌਲਾ ਏ, ਉਹਨਾਂ ਕੁਰਸੀ ਨੂੰ ਧਰਮ ਲਿਖਿਆ ਏ, ਅਸੀਂ ਵਜੂਦ ਲਿਖ ਦਿੱਤਾ। ਕਿ ਲਿਖਣ ਦੀ ਜੰਗ ਹੈ ਜੋ ਬੜੀ ਲੰਮੇਰੀ ਚਲੀ ਗਈ, ਇਹ ਲਿਖਣ ਦੀ ਜੰਗ ਹੈ ਜੋ ਬੜੀ ਲੰਮੇਰੀ ਚਲੀ ਗਈ। ਅਸੀਂ ਪੰਨਿਆਂ ਤੇ ਲਿਖਿਆ, ਅਸੀਂ ਕਬਰਾਂ ਤੇ ਲਿਖਿਆ, ਅਸੀਂ ਪਿੰਡਿਆਂ ਤੇ ਲਿਖਿਆ, ਅਸੀਂ ਸਬਰਾਂ ਤੇ ਲਿਖਿਆ। ਪਰ ਵਾਰੀ ਉਹਨਾਂ ਦਾ ਪਰ ਵਾਰੀ ਉਹਨਾਂ ਦੀ ਆਈ ਜਦ ਉਹਨਾਂ ਕਾਨੂੰਨ ਲਿਖਿਆ ਏ, ਦੱਬੇ ਕੁਚਲਿਆਂ ਨੂੰ ਕੁਚਲਣ ਲਈ ਪੂਰਾ ਮਜਨੂਨ ਲਿਖਿਆ ਏ। ਸੰਦੀਪ ਕਲਮ ਨੇ ਆਪਣਾ ਤੇ ਉਹਨਾਂ ਦਾ ਖੂਨ ਲਿਖਿਆ ਏ। ਜਦ ਜਦ ਅਸੀਂ ਕਲਮਾਂ ਲਿਖੀਆਂ ਨੇ, ਉਹਨਾਂ ਬਰੂਦ ਲਿਖਿਆ ਏ।
ਬਹੁਤ ਖੂਬ, ਬਹੁਤ ਖੂਬ।
ਤੇ ਜਦ ਜਦ ਅਸੀਂ ਕਲਮਾਂ ਲਿਖੀਆਂ ਨੇ, ਉਹਨਾਂ ਬਰੂਦ ਲਿਖਿਆ ਹੈ। ਮੈਂ ਨਰਿੰਦਰ ਲੌਂਗੀਆ ਜੀ ਨੂੰ ਬੇਨਤੀ ਕਰਾਂਗਾ ਤੋਂ ਬਾਅਦ।